ਪਠਾਨਕੋਟ ਬਾਈਪਾਸ ਚੌਂਕ 'ਚ ਬਹੁਤ ਤਕੜਾ ਐਕਸੀਡੈਂਟ ਹੋਇਆ ਹੁਣੇ ਹੁਣੇ। ਇੱਕ ਆਟੋ ਤੇ ਇੱਕ ਆਹ ਗੱਡੀ, ਇੱਕ ਆਹ ਗੱਡੀ, ਇੱਕ ਆਹ ਆਟੋ ਤੇ ਆਹ ਗੱਡੀ, ਇੱਕ ਆਹ ਆਟੋ, ਆਹ ਟੈਂਕਰ ਪਾਣੀ ਵਾਲਾ ਤੇ ਆਹ ਗੱਡੀ ਇੱਕ। ਹੁਣੇ ਹੁਣੇ ਬਾਈਪਾਸ ਚੌਂਕ 'ਚ ਬਹੁਤ ਤਕੜਾ ਐਕਸੀਡੈਂਟ ਹੋ ਗਿਆ। ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਲਗਾਤਾਰ। ਚੱਕ ਕੇ ਲੈ ਜਾਓ ਗੁਰਦਾਸਪੁਰ, ਚੱਕ ਕੇ ਲੈ ਜਾਓ।
ਰੂਹ ਕੰਬਣ ਲੱਗ ਪਈ ਮੇਰੀ।
ਮੇਰੀ ਆਪ ਦੇਖ ਕੇ ਪਤਾ ਨਹੀਂ ਕਿੱਦਾਂ ਰਹੀ ਉਹਦਾ। ਉਹੀ ਤਾਂ ਥਾਰ ਦੇਖ, ਆਹ ਡਰਾਈਵਰ ਭੱਜ ਗਿਆ ਕਿ ਬਚਿਆ ਹੈਗਾ ਵਾ? ਫੜੋ, ਮਾਰੋ ਚੰਡਾ।
ਉਹ ਉਲਟਿਆ ਫਿਰ ਆ ਵੱਜੀ, ਉਹ ਵੱਜੀ।
ਐਨੇ ਮਾਰੀ ਸਾਰੇ ਪਿੱਛੋਂ ਹੀ ਆਉਂਦੀ ਮਾਰਦੇ ਯਾਰ।
ਸਰ, ਰੈੱਡ ਲਾਈਟ ਹੋਈ ਸੀ, ਗੱਡੀਆਂ ਸਾਰੀਆਂ ਰੁਕੀਆਂ ਹੋਈਆਂ ਸੀਗੀਆਂ ਜੀ, ਤੇ ਇਹ ਪਿੱਛੋਂ ਹੀ ਬਹੁਤ ਸਪੀਡ ਨਾਲ ਆਇਆ, ਨਸ਼ਾ ਕੀਤਾ ਹੋਇਆ ਸੀਗਾ ਜੀ ਇਹਦਾ।
ਓਕੇ, ਯਾਨੀ ਕਿ ਉਹਦੀ ਬ੍ਰੇਕ ਫੇਲ ਹੋਈ ਸੀ ਕਿ ਜਾਂ ਨਸ਼ੇ ਕਰਕੇ?
ਨਹੀਂ, ਬ੍ਰੇਕ ਲੱਗ ਰਹੀ ਹੈ ਜੀ, ਬ੍ਰੇਕ ਦੀ ਨਹੀਂ ਪ੍ਰੋਬਲਮ ਕੋਈ। ਇਹਨੂੰ ਨਸ਼ਾ ਕਰਕੇ ਸੋ ਗਿਆ ਸੀ ਇਹ।
ਕਿੰਨੀਆਂ ਕੁ ਗੱਡੀਆਂ ਨੁਕਸਾਨ ਹੋ ਗਿਆ?
10 ਤੋਂ 12 ਗੱਡੀਆਂ ਜੀ।
ਲਾਈਟ ਹੋਈ ਸੀ, ਗੱਡੀਆਂ 8-10 ਪਹਿਲਾਂ ਖੜੀਆਂ ਸੀ ਲਾਈਟ ਤੇ। ਪਿੱਛੋਂ ਇੱਕ ਦੁੱਧ ਵਾਲਾ ਕੈਂਟਰ ਆਇਆ, ਤੇਜ਼ ਸੀ ਵੈਸੇ ਕਾਫੀ। ਜਦੋਂ ਉਹਨੇ ਬ੍ਰੇਕ ਲਾਈ, ਉਹਦੀ ਬ੍ਰੇਕ ਨਹੀਂ ਲੱਗੀ ਤੇ ਗੱਡੀਆਂ ਉੱਤੇ ਟੱਚ ਕਰ ਗਿਆ, ਉਹ ਵੱਜ ਗਈਆਂ ਬਸ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ, ਜ਼ਖਮੀ ਹੈ ਇੱਕ ਦੋ ਬੰਦੇ, ਬਾਕੀ ਸਾਰਾ ਕੁਝ ਠੀਕ ਹੈ।
ਤੇ ਜਾਣਾ ਕਿੱਥੇ?
ਇਧਰੋਂ ਆਇਆ ਅੰਮ੍ਰਿਤਸਰ ਵੱਲੋਂ, ਆ ਜਿਹੜਾ Jalandhar ਪੀਏਪੀ ਵੱਲੋਂ ਆਇਆ ਤੇ ਅੰਮ੍ਰਿਤਸਰ ਜਾਣਾ ਸੀ।
ਸਰ, ਕੀ ਕਾਰਵਾਈ ਕਰ ਰਹੇ ਫਿਰ?
ਤਾਂ ਬਸ ਵੇਖ ਕੇ ਜੋ ਕਾਰਵਾਈ ਬਣਦੀ ਐਕਸੀਡੈਂਟ ਦੀ ਧਾਰਾ ਪਰਚਾ।
ਮੌਕੇ ਤੇ ਲੋਕਾਂ ਦਾ ਕਹਿਣਾ ਕਿ ਬ੍ਰੇਕ ਦਾ ਕੋਈ ਕਾਰਨ, ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ, ਨਸ਼ਾ ਕੋਈ ਨਹੀਂ ਕੀਤਾ, ਆਪਾਂ ਕਹਿ ਦਈਏ ਕੋਈ ਨਸ਼ਾ ਨਹੀਂ ਕਿਸੇ ਨੇ ਕੀਤਾ।
ਮੌਕੇ ਤੇ ਡਰਾਈਵਰ ਅਰੈਸਟ ਕਰ ਲਿਆ?
ਡਰਾਈਵਰ ਗ੍ਰਿਫਤਾਰ ਕਰ ਲਿਆ।